ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦੀਆਂ ਐਡਾਂ ਹਰ ਰੋਜ਼ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਅੱਜ ਅਸੀਂ ਰਿਸ਼ਤੇ ਲੈ ਕੇ ਆਏ ਹਾਂ ਜੀ ਕੇਵਲ ਜੱਟ ਸਿੱਖ ਪਰਿਵਾਰ ਤੋਂ ਲੜਕੀਆਂ ਦੇ ਰਿਸ਼ਤੇ ਹੀ ਰਿਸ਼ਤੇ। ਰਿਸ਼ਤੇ ਹੈ ਜੀ ਲੜਕੀਆਂ ਦੇ, ਅੰਮ੍ਰਿਤਧਾਰੀ ਲੜਕੀਆਂ ਨੇ, ਕੈਨੇਡਾ ਗਈਆਂ ਗਈਆਂ ਹੋਈਆਂ ਨੇ। ਰਿਸ਼ਤਾ ਹੈ ਤੇਰਾਂ ਸੌ ਅੱਸੀ ਫਾਈਲ ਨੰਬਰ, ਜ਼ਿਲ੍ਹਾ ਫਰੀਦਕੋਟ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਜਟਾਣਾ। ਕੁੜੀ ਦਾ ਬੋਰਨ ਉੱਨੀ ਸੌ ਸਤਾਨਵੇਂ ਦਾ ਹੈਗਾ। ਹਾਈਟ ਪੰਜ ਫੁੱਟ ਪੰਜ ਇੰਚ ਹੈ। ਐਜੂਕੇਸ਼ਨ ਪਲੱਸ ਟੂ ਮੈਡੀਕਲ ਨਾਲ ਸੀਬੀਐਸਈ ਬੋਰਡ ਤੋਂ ਕਰੀ ਹੈ, ਦਸ਼ਮੇਸ਼ ਸਕੂਲ ਫਰੀਦਕੋਟ ਤੋਂ। ਲੜਕੀ ਕੈਨੇਡਾ ਦੀ ਪੀਆਰ ਹੈ। ਨਾਲ ਲੜਕੀ ਨੇ ਅੰਮ੍ਰਿਤ ਛਕਿਆ ਹੋਇਆ ਹੈਗਾ, ਅੰਮ੍ਰਿਤਧਾਰੀ ਹੈ। ਵਨ ਸਿਸਟਰ ਆ, ਵਨ ਬ੍ਰਦਰ ਆ, ਮਦਰ ਆ, ਫਾਦਰ ਸਾਹਿਬ ਨੇ। ਸਾਰੀ ਫੈਮਿਲੀ ਇਨ ਕੈਨੇਡਾ ਗੀ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਮੁੰਡੇ ਦਾ ਅੰਮ੍ਰਿਤ ਛਕਿਆ ਹੋਵੇ ਜੀ। ਮੁੰਡਾ ਫਰੀਦਕੋਟ ਜ਼ਿਲ੍ਹੇ ਦਾ ਹੋਵੇ ਜਾਂ ਫਿਰ ਆਸ-ਪਾਸ ਦੇ ਪਿੰਡਾਂ 'ਚੋਂ ਰਿਸ਼ਤਾ ਹੋਵੇ ਜੀ, ਹੋਵੇ ਵਧੀਆ। ਜ਼ਮੀਨ ਮੁੰਡੇ ਨੂੰ ਅੱਠ ਤੋਂ ਦਸ ਕਿੱਲੇ ਤੱਕ ਆਉਂਦੀ ਹੋਵੇ, ਵਧੀਆ ਗੱਲ ਹੈ ਜੇਕਰ ਮੁੰਡਾ ਕੈਨੇਡਾ ਦਾ ਪੀਆਰ ਹੋਵੇ, ਇਧਰੋਂ ਮੁੰਡੇ ਦਾ ਅੰਮ੍ਰਿਤ ਜ਼ਰੂਰ ਛਕਿਆ ਹੋਵੇ। ਬਾਕੀ ਨੇੜੇ ਤੇੜੇ ਜ਼ਿਲ੍ਹਿਆਂ 'ਚੋਂ ਵੀ ਇਹ ਪਰਿਵਾਰ ਰਿਸ਼ਤਾ ਲੈ ਲੈਣਗੇ ਜੀ, ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈਗਾ। ਤੇਰਾਂ ਸੌ ਅੱਸੀ ਫਾਈਲ ਨੰਬਰ ਕਹਿ ਕੇ ਇਹ ਰਿਸ਼ਤੇ ਬਾਰੇ ਅੱਗੇ ਤੁਸੀਂ ਹੋਰ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ ਚੌਦਾਂ ਸੌ ਤਰੇਹਠ ਫਾਈਲ ਨੰਬਰ ਹੈ ਜੀ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਕੁੜੀ ਦੀ ਕਾਸਟ ਹੈ ਜੱਟ ਸਿੱਖ। ਡੇਟ ਆਫ ਬਰਥ ਚੌਵੀ ਦੋ ਉੱਨੀ ਸੌ ਛਿਆਨਵੇਂ ਦਾ ਬੋਰਨ, ਹਾਈਟ ਪੰਜ ਫੁੱਟ ਤਿੰਨ ਇੰਚ ਹੈ। ਸਟੱਡੀ ਲੜਕੀ ਨੇ ਬੀਐਸਸੀ ਨਰਸਿੰਗ ਇੰਡੀਆ ਤੋਂ, ਐਮਐਸਸੀ ਨਰਸਿੰਗ ਆਸਟ੍ਰੇਲੀਆ ਤੋਂ। ਇਸ ਟਾਈਮ ਲੜਕੀ ਐਜ਼ ਏ ਰਜਿਸਟਰ ਨਰਸ ਹੈ, ਆਸਟ੍ਰੇਲੀਆ ਹਸਪੀਟਲ 'ਚ ਰਜਿਸਟਰ ਨਰਸ ਦੀ ਥਾਂ ਤੇ ਜੌਬ ਕਰ ਰਹੀ ਹੈਗੀ। ਪੇ ਵੀ ਵਧੀਆ ਲੈ ਰਹੀ ਹੈਗੀ। ਕੁੜੀ ਆਸਟ੍ਰੇਲੀਆ ਕੰਟਰੀ ਦੀ ਪੀਆਰ ਹੈ। ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ ਇੰਡੀਆ ਨੇ, ਇੱਕ ਭਰਾ ਕੈਨੇਡਾ ਵਰਕ ਪਰਮਿਟ ਤੇ ਹੈ, ਇੱਕ ਭਰਾ ਇੰਡੀਆ ਹੈਗਾ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ। ਕੁੜੀ ਦਾ ਅੰਮ੍ਰਿਤ ਛਕਿਆ ਹੋਇਆ ਹੈਗਾ। ਪਰਿਵਾਰ ਸਾਰਾ ਅੰਮ੍ਰਿਤਧਾਰੀ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਚਾਹੇ ਕੈਨੇਡਾ ਹੋਵੇ ਚਾਹੇ ਆਸਟ੍ਰੇਲੀਆ। ਜੇਕਰ ਮੁੰਡਾ ਇੰਡੀਆ ਤੋਂ ਹੈ ਤਾਂ ਜ਼ਮੀਨ ਵਧੀਆ ਹੋਵੇ, ਮੁੰਡੇ ਦਾ ਅੰਮ੍ਰਿਤ ਜ਼ਰੂਰ ਛਕਿਆ ਹੋਵੇ ਜੀ। ਵਧੀਆ ਸੋਹਣਾ ਸੁਨੱਖਾ ਹੋਵੇ, ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਫੋਰਨ ਵਾਲੇ ਲੜਕੇ ਦੀ ਪੜ੍ਹਾਈ ਵਧੀਆ ਕਰੀ ਹੋਵੇ ਜੀ।
ਲੜਕੀ ਆਸਟ੍ਰੇਲੀਆ 'ਚ ਹਸਪੀਟਲ 'ਚ ਜੌਬ ਕਰਦੀ ਹੈ, ਵਧੀਆ ਸੈਲਰੀ ਲੈ ਰਹੀ ਹੈ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਚੌਦਾਂ ਸੌ ਤਰੇਹਠ ਫਾਈਲ ਨੰਬਰ ਕਹਿ ਕੇ ਇਸ ਰਿਸ਼ਤੇ ਬਾਰੇ ਸਾਡੇ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਜਾਂ ਫਿਰ ਤੁਸੀਂ ਨੰਬਰ ਲੈ ਕੇ ਇਸ ਪਰਿਵਾਰ ਵਾਲਿਆਂ ਨਾਲ ਖੁਦ ਆਪ ਵੀ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ ਚੌਦਾਂ ਸੌ ਉਣਾਨਵੇਂ ਫਾਈਲ ਨੰਬਰ, ਜ਼ਿਲ੍ਹਾ ਫਿਰੋਜ਼ਪੁਰ ਤੋਂ ਰਿਸ਼ਤਾ ਗਾ, ਤਹਿਸੀਲ ਤਲਵੰਡੀ ਭਾਈ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਸਿੱਧੂ। ਡੇਟ ਆਫ ਬਰਥ ਦੋ ਤਰੀਕ ਗਿਆਰ੍ਹਵਾਂ ਮਹੀਨਾ ਉੱਨੀ ਸੌ ਪਚਾਨਵੇਂ ਦਾ ਬੋਰਨ, ਹਾਈਟ ਪੰਜ ਫੁੱਟ ਪੰਜ ਇੰਚ, ਸਟੱਡੀ ਐਮਕਾਮ ਬੀਐਡ ਕਰੀ ਹੈਗੀ। ਆਈਸੀਆਈ ਸਕੂਲ 'ਚ ਟੀਚਿੰਗ ਕੀਤੀ ਸੀ ਛੇ ਸਾਲ ਦੀ। ਲੜਕੀ ਪੰਜਾਬ ਵਿੱਚ ਸਕੂਲ ਟੀਚਰ ਸੀਗੀ ਐਜ਼ ਏ, ਪੜ੍ਹਾਈ ਪੰਜਾਬ ਤੋਂ ਹੀ ਕੀਤੀ ਸੀ ਲੜਕੀ ਨੇ। ਹੁਣ ਲੜਕੀ ਸਟੱਡੀ ਬੇਸ ਤੇ ਕੈਨੇਡਾ ਰਹਿ ਰਹੀ ਹੈ। ਕੁੜੀ ਦਾ ਅੰਮ੍ਰਿਤ ਛਕਿਆ ਹੋਇਆ ਹੈਗਾ ਸ਼ੁਰੂ ਤੋਂ ਹੀ। ਫੈਮਿਲੀ ਅੰਮ੍ਰਿਤਧਾਰੀ ਹੈ। ਪਰਿਵਾਰ 'ਚ ਮਾਤਾ ਪਿਤਾ ਤੇ ਭੈਣ ਭਰਾ ਦੋਹੇ ਦੋਹੇ ਨੇ। ਭਰਾ ਅਨਮੈਰਿਡ ਹੈ, ਭਰਾ ਵੀ ਕੈਨੇਡਾ 'ਚ ਹੈ ਜੀ। ਭਰਾ ਦਾ ਵੀ ਅੰਮ੍ਰਿਤ ਛਕਿਆ ਹੋਇਆ ਕੁੜੀ ਦੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ ਇਸ ਪਰਿਵਾਰ ਨੂੰ। ਮੁੰਡੇ ਦਾ ਅੰਮ੍ਰਿਤ ਛਕਿਆ ਹੋਵੇ, ਗੁਰਸਿੱਖ ਹੋਵੇ, ਕੈਨੇਡਾ ਦਾ ਪੀਆਰ ਹੋਵੇ, ਬਹੁਤ ਵਧੀਆ ਗੱਲ ਹੈ, ਜਾਂ ਫਿਰ ਵਰਕ ਪਰਮਿਟ ਤੇ ਹੋਵੇ। ਜੇਕਰ ਰਿਸ਼ਤਾ ਪੰਜਾਬ ਤੋਂ ਆ ਤਾਂ ਮੁੰਡੇ ਨੂੰ ਜ਼ਮੀਨ ਅੱਠ ਤੋਂ ਦਸ ਕਿੱਲੇ ਤੱਕ ਆਉਂਦੀ ਹੋਵੇ, ਇਹ ਪਰਿਵਾਰ ਰਿਸ਼ਤਾ ਲੈ ਲੈਣਗੇ। ਵਧੀਆ ਅੰਮ੍ਰਿਤਧਾਰੀ ਪਰਿਵਾਰ ਹੋਵੇ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਚੌਦਾਂ ਸੌ ਉਣਾਨਵੇਂ ਫਾਈਲ ਨੰਬਰ ਕਹਿ ਕੇ ਇਸ ਰਿਸ਼ਤੇ ਬਾਰੇ ਸਾਡੇ ਨਾਲ ਹੋਰ ਤੁਸੀਂ ਗੱਲਬਾਤ ਕਰ ਸਕਦੇ ਹੋ ਜਾਂ ਫਿਰ ਇਸ ਪਰਿਵਾਰ ਦਾ ਨੰਬਰ ਸਾਡੇ ਤੋਂ ਲੈ ਸਕਦੇ ਹੋ। ਧੰਨਵਾਦ ਜੀ।